ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ, ਅੱਜ ਭਰਾ ਆਪਾਂ ਇੱਕ ਅਹਿਮ ਵੀਡੀਓ ਪਾਉਣ ਲੱਗਿਆਂਗੇ। ਜਿਹੜੀ ਗਲ ਘੋਟੂ ਦੀ ਬਿਮਾਰੀ, ਹੁਣ ਡਾਕਟਰ ਸਰਕਾਰ ਵੱਲੋਂ ਟੀਕੇ ਫ੍ਰੀ ਨਹੀਂ ਲੱਗ ਰਹੇ ਹਨ, ਕਈ ਮੇਰੇ ਭਰਾ ਉਹ ਲਵਾਉਂਦੇ ਨਹੀਂ ਹੈਗੇ। ਕਿਉਂ ਨਹੀਂ ਲਵਾਉਂਦੇ? ਕੀ ਨੁਕਸਾਨ, ਕਿਉਂ ਨਹੀਂ ਲਵਾਉਂਦੇ ਲੋਕ, ਕਿਉਂ ਲਵਾਉਣੇ ਚਾਹੀਦੇ ਨੇ, ਤੁਹਾਨੂੰ ਉਹ ਦੱਸਦੇ ਆ। ਜਿਹੜੀ ਇਹ ਬਿਮਾਰੀ ਹੈ ਵੀਰੇ, ਜਿਹੜੀ ਗਲ ਘੋਟੂ ਦੀ ਬਿਮਾਰੀ ਆ ਹਨਾ, ਜਿਵੇਂ ਹੁਣ ਆਹ ਬੱਦਲਵਾਈ ਹੋ ਗਈ, ਹੁਣ ਹਨਾ ਬਰਸਾਤਾਂ ਪੈਣਗੀਆਂ, ਝੜੀਆਂ ਲੱਗਣਗੀਆਂ, ਇਹਦੇ ਵਿੱਚ ਜਿਹੜੀ ਬਿਮਾਰੀ ਇਹ ਆਉਂਦੀ ਹੁੰਦੀ ਹੈਗੀ ਗਲ ਘੋਟੂ ਦੀ। ਬਹੁਤ ਬਿਮਾਰੀਆਂ ਨੇ ਜਿਹੜੀ ਆਹ ਟਾਈਮ ਹੁਣ ਬਿਮਾਰੀ ਆਉਣਗੀਆਂ, ਕਿਉਂਕਿ ਸੁੱਕ ਪੱਕਾ ਹੋਣਾ ਨਹੀਂ ਹੈਗਾ ਵੀਰੇ, ਗਿੱਲਾ ਰਹਿਣਾਗਾ ਹਨਾ, ਕੋਈ ਕਿਤੇ ਕੋਈ ਵਾਇਰਸ ਫੈਲ ਗਿਆ ਤੇ ਕੋਈ ਵਾਇਰਸ ਫੈਲ ਗਿਆ। ਇਸ ਕਰਕੇ ਵੀਰੇ ਹੁਣ ਸਰਕਾਰ ਵੱਲੋਂ ਟੀਕੇ ਫ੍ਰੀ ਲੱਗ ਰਹੇ ਨੇਗੇ, ਉਹ ਜ਼ਰੂਰੀ ਲਵਾਉਣੇ ਨੇ। ਗਲ ਘੁੱਟ ਦੀ ਇਹੀ ਬਿਮਾਰੀ ਆ, ਗਲ ਹਨਾ ਗਲ ਘੁੱਟ ਜਾਂਦਾ ਤੇ ਬੁਖਾਰ ਹੋਣ ਤੋਂ ਬਾਅਦ ਛੇਤੀ ਪਸ਼ੂ ਮਰਦਾ ਗਾ। ਹੋਰ ਪਸ਼ੂ ਮਾੜਾ ਮੋਟਾ ਬਚ ਬੁੱਚ ਜੇ, ਇਹ ਬਿਮਾਰੀ ਵਾਲਾ ਪਸ਼ੂ ਬਚਦਾ ਨਹੀਂ। ਮੇਰੇ ਵੀਰ ਕਈ ਕਹਿਣਗੇ ਯਾਰ, ਕਹਿੰਦੇ ਦੁੱਧ ਘਟ ਜਾਂਦਾ। ਦੁੱਧ ਨਹੀਂ ਘਟਦਾ ਹੁੰਦਾ ਬਾਈ। ਜੇ ਪਾਈਆ ਦੇ ਸੇਰ ਮੰਨ ਲਾ, ਜੇ ਇੱਕ ਦੋ ਦਿਨ ਘਟ ਵੀ ਗਿਆ, ਫਿਰ ਕੀ ਫਰਕ ਪੈ ਗਿਆ? ਤੇਰਾ ਲੱਖਾਂ ਰੁਪਈਆਂ ਦਾ ਪਸ਼ੂ ਵੀ ਤਾਂ ਬਚੂਗਾ। ਨਾਲ ਉਹ ਇਹਦੇ ਕਰਕੇ ਨਹੀਂ ਜ਼ਿਆਦਾਤਰ ਪਸ਼ੂ ਦੁੱਧ ਤਾਂ, ਕਿਉਂਕਿ ਜੋ ਡਾਕਟਰ ਲੋਕਾਂ ਦੇ ਘਰੇ ਜਾਂਦੇ ਆ ਨਾ ਹਨਾ, ਉਦੋਂ ਅੱਧੇ ਤਾਂ ਡਰਦੇ ਮਾਰੀ ਘਟਾ ਦਿੰਦੇ ਨੇ ਦੁੱਧ। ਫਿਰ ਤੁਸੀਂ ਆਪ ਲਾ ਲਿਆ ਕਰੋ, ਜੇ ਡਾਕਟਰ ਤੋਂ ਨਹੀਂ ਲਵਾਉਣਾ, ਉਹਨੂੰ ਆਪ ਕਹਦੇ ਵੀ ਚੱਲ ਕੋਈ ਗੱਲ ਨਹੀਂ, ਅਸੀਂ ਆਪ ਲਾ ਲਾਂਗੇ, ਜੇ ਉਹ ਤੋਂ ਡਰਦੇ ਨੇਗੇ। ਇਹ ਚੀਜ਼ ਦਾ ਬਹੁਤ ਫਰਕ ਆਗਾ। ਸਹੀ ਸਹੀ ਸਹੀ। ਤੇ ਹੁਣ ਆਪਣੇ ਕੱਲ੍ਹ ਜਾਂ ਪਰਸੋਂ ਨੂੰ ਆਉਣਗੇ, ਆਪਾਂ ਸਾਰੀਆਂ ਮੱਝਾਂ ਦੇ ਹਨਾ ਆਪਾਂ ਲਵਾਵਾਂਗੇ, ਚਾਹੇ ਅੱਧਾ ਅੱਧਾ ਪਾਈ ਪਾਈ ਦੇ ਦੁੱਧ ਜਿਹੜਾ ਜ਼ਰੂਰ ਘਟੂਗਾ, ਪਰ ਇਹ ਲਵਾਉਣਾ ਬਹੁਤ ਜ਼ਰੂਰੀ ਆ ਭਰਾ। ਕਈ ਮੇਰੇ ਵੀਰ ਇਹ ਚੀਜ਼ ਤੋਂ ਡਰਦੇ ਨੇ ਹਨਾ, ਅਗਲਾ ਕਹਿੰਦਾ ਨਹੀਂ ਰਹਿਣ ਦੇ, ਛੱਡ ਪਰਾਂ। ਨਹੀਂ, ਇਦਾਂ ਦੀ ਗੱਲ ਨਹੀਂ ਹੁੰਦੀ ਭਰਾ, ਫਿਰ ਬਿਮਾਰੀ ਬਹੁਤ ਭੈੜੀ ਆ, ਫਿਰ ਪਸ਼ੂ ਦਾ ਜਿਹੜਾ ਮਰ ਕੇ ਖਹਿੜਾ ਛੁੱਟਦਾ ਹੁੰਦਾ। ਤੇ ਇਹ ਪੁੱਤਾਂ ਵਾਂਗੂ ਹਨਾ ਪਾਲੀਆਂ ਹੁੰਦੀਆਂ ਨੇਗੀਆਂ। ਫਿਰ ਇੱਕ ਮਾੜ ਇੱਕ ਨਾ ਫ੍ਰੀ ਟੀਕਾ ਲੱਗਦਾ, ਕਿਹੜਾ 10-20 ਹਜ਼ਾਰ ਦਾ ਟੀਕਾ ਹੈਗਾ ਯਾਰ ਹਨਾ, ਵੀ ਆਪਾਂ ਵੀ ਚੱਲ ਘੋਲ ਕਰ ਦਿੰਦੇ ਹਾਂ। ਇਹ ਹਰੇਕ ਨੂੰ ਲਵਾਉਣਾ ਚਾਹੀਦਾ ਵੀਰੇ। ਸਰਕਾਰ ਹੁਣ ਘਰ ਘਰ, ਪਿੰਡ ਪਿੰਡ ਜਾ ਕੇ ਲਾ ਰਹੀ ਹੈਗੀ, ਘਰ ਘਰ ਡਾਕਟਰ ਜਾ ਕੇ ਲਾ ਰਹੇ ਨੇਗੇ, ਇਹ ਜ਼ਰੂਰ ਲਵਾਓ। ਨੁਕਸਾਨ ਤਾਂ ਕੋਈ ਹੈ ਨਹੀਂ ਵੀਰੇ। ਜੇ ਨੁਕਸਾਨ ਆ ਤਾਂ ਦੱਸੋ, ਜੇ ਕਿਸੇ ਵੀਰ ਨੂੰ ਪਤਾ ਨੁਕਸਾਨ ਦਾ। ਸਰਕਾਰ ਵੱਲੋਂ ਫ੍ਰੀ ਲੱਗ ਰਹੇ ਨੇ, ਇਹ ਤਾਂ ਜ਼ਰੂਰੀ ਹੈਗਾ। ਤੇ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਨੇ ਯਾਰ। ਇੱਕ ਗੱਲ ਹੋਰ ਆ, ਆਹ ਹੁਣ ਬਰਸਾਤਾਂ, ਬੱਦਲਵਾਈ ਹੋਣ ਲੱਗ ਗਈ, ਹੁਣ ਵਾਇਰਸ ਫੈਲਣ ਸ਼ੁਰੂ ਹੋ ਜਾਣਗੇ ਹੁਣ, ਠੀਕ ਹੈ। ਫਿਰ ਆਪਾਂ ਘੋਲ ਕਰਦੇ ਨੇ, ਜਦੋਂ ਘੋਲ ਕਰਦੇ ਆ ਫਿਰ ਮੁੜ ਕੇ ਹੱਥ ਵੇਲਾ ਨਹੀਂ ਆਉਂਦਾ ਹੁੰਦਾ। ਤੇ ਇਹ ਹਮੇਸ਼ਾ ਬਿਮਾਰੀ ਆਹ ਟਾਈਮ ਹੀ ਆਉਂਦੀ ਹੁੰਦੀ ਹੈਗੀ। ਜੇ ਹੁਣ ਟੀਕੇ ਲੱਗ ਕੇ ਸਾਰੇ ਬਰਸਾਤਾਂ ਦਾ ਜਿਹੜਾ ਟਾਈਮ ਲੰਘ ਜੂਗਾ, ਇਹਨਾਂ ਬਿਮਾਰੀ ਦਾ ਟਾਈਮ ਲੰਘ ਜੂਗਾ, ਜਿੰਨਾ ਟਾਈਮ ਉਹਨਾਂ ਦਾ ਆਸਰਾ ਰਹਿਣਾ ਗਾ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ, ਇਹ ਜ਼ਰੂਰ ਲਵਾਵੋ ਟੀਕੇ। ਤੇ ਹੁਣ ਹਰੇਕ ਪਿੰਡਾਂ ਵਿੱਚ ਫਿਰਦੇ ਨੇ ਬਹੁਤ ਹਨਾ, ਲਵਾਉਂਦੇ ਨਹੀਂ ਹੈਗੇ। ਤਾਂ ਮੈਂ ਇੱਕ ਕਹਿਣਾ ਗਾ ਬਾਈ, ਮੇਰੇ ਵੀਰ, ਮੇਰਾ ਕੱਲ੍ਹ ਪਰਸੋਂ, ਕੱਲ੍ਹ ਫੋਨ ਵੀ ਆਇਆ ਸੀ ਇੱਕ ਦੋ ਵੀਰਾਂ ਦਾ, ਕਹਿੰਦਾ ਵੀ ਯਾਰ ਟੀਕੇ ਦਾ ਵੀ ਕਿਵੇਂ ਕਰੀਏ। ਆਪਾਂ ਉਹਨਾਂ ਨੂੰ ਵੀਰਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਲਵਾਓ ਵੀਰੇ ਟੀਕੇ, ਤਾਂ ਬਹੁਤ ਜ਼ਰੂਰੀ ਨੇ ਟੀਕੇ ਲਵਾਉਣੇ। ਜੇ ਟੀਕੇ ਨਹੀਂ ਲਵਾਉਂਗੇ ਯਾਰ, ਫਿਰ ਫਾਇਦਾ ਕੀ ਹੈ ਯਾਰ, ਆਪਣਾ ਪਸ਼ੂ ਪਾਲ ਦਿਆਂਗੇ ਆਪਾਂ। ਇਹ ਜ਼ਰੂਰ ਲਵਾਓ, ਆਪ ਲਾ ਲਓ ਜੇ ਡਾਕਟਰ ਤੋਂ ਨਹੀਂ ਹੈ, ਜੇ ਪਸ਼ੂ ਜਿਹੜਾ ਆਪਾਂ ਡਰਦਾ ਹੈਗਾ ਨਾ, ਆਪਾਂ ਮੰਨਦੇ ਆ ਡਰਦਾ ਆਪਣਾ, ਫਿਰ ਆਪ ਲਾ ਲਓ, ਕੋਈ ਚੱਕਰ ਨਹੀਂ। ਜਿਹੜਾ ਕੋਈ ਬਾਹਲਾ ਕੋਈ ਉਹ ਵੈਦ ਪੜ੍ਹਨਾ ਹੁੰਦਾ ਗਾ, ਅਸੀਂ ਆਪ ਹੀ ਲਾ ਦਿੰਦੇ ਹੁੰਦੇ ਹੈਗੇ। ਨਹੀਂ ਫਿਰ ਡਾਕਟਰ ਨੂੰ ਵੀ ਕਹਿੰਦੇ ਚੱਲ ਜੇ ਕਈ ਮੈਂ ਨਾ ਘਰ ਨਾ ਮੈਂ ਡਾਕਟਰ ਨੂੰ ਕਹਿੰਦਾ ਵੀ ਤੁਸੀਂ ਘਰੋਂ ਹਨਾ ਆਪ ਲਾ ਜਾਂਦਾ ਫਿਰ ਕਈ ਵਾਰ। ਇਹ ਜ਼ਰੂਰ ਲਵਾਓ ਬਸ। ਤੇ ਬਾਕੀ ਭਰਾਵਾਂ ਨੂੰ ਹੋਰ ਸਾਰੇ ਠੀਕ ਠਾਕ ਹੋ ਭਰਾ? ਆਪਣੇ ਬੇਨਤੀ ਬਸ ਇਹੀ ਕਰਨੀ ਸੀ ਵੀ ਟੀਕੇ ਲਵਾਓ ਵੀਰੇ। ਇਹ ਪੁੱਤਾਂ ਵਾਂਗੂ ਪਾਲੀਆਂ ਹੁੰਦੀਆਂ ਨੇ ਆਪਣੀਆਂ ਯਾਰ, ਹਨਾ, ਫਿਰ ਫਾਇਦਾ ਕੀ ਹੈ ਚੀਜ਼ ਦਾ। ਹੋਰ ਵੀਰੇ ਸਾਰੇ ਠੀਕ ਠਾਕ ਹੋ? ਅੱਜ ਬੇਨਤੀ ਬਸ ਇਹੀ ਕਰਨੀ ਸੀਗੀ, ਮੈਂ ਕਿਹਾ ਭਰਾਵਾਂ ਨਾਲ ਚਲੋ 2 ਮਿੰਟ ਗੱਲ ਕਰੀਏ, ਕਿਉਂਕਿ ਕਾਫੀ ਟਾਈਮ ਹੋ ਗਿਆ ਵੀਡੀਓ ਪਾਈ ਨੇ ਆਪਾਂ ਨੇ ਨਾ, ਤਾਂ ਕਰਕੇ। ਆ ਬੈਠੀਆਂ ਨੇਗੀਆਂ ਆਪਣੀਆਂ ਹੂਰ ਪਰੀਆਂ, ਆਰਾਮ ਕਰ ਰਹੀਆਂ ਨੇ, ਆਨੰਦ ਮਾਣ ਰਹੀਆਂ ਨੇਗੀਆਂ। ਉਹ ਦੇਖੋ, ਐ ਮੂੰਹ ਵਿੱਚ ਹਨਾ, ਝੋਟੀ ਐਨ ਮੂੰਹ ਵਿੱਚ ਡਬੋਈ ਬੈਠੀ ਆ। ਇੱਥੋਂ ਦੁੱਧ ਵੱਧਦਾ ਹੁੰਦਾ, ਇੱਥੋਂ ਜਿਹੜੀ ਕੱਟੀਆਂ ਨੇਗੀਆਂ, ਇਹ ਪਲਦੀਆਂ ਨੇਗੀਆਂ, ਇਹ ਗਰੋਥ ਕਰਦੀਆਂ ਹੁੰਦੀਆਂ ਨੇਗੀਆਂ। ਹੋਰ ਭਰਾ ਸਾਰੇ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਭਰਾ।